ਕੀ ਹਾਲ ਆ ਦੋਸਤੋ? ਅੱਜ ਤੁਹਾਡੇ ਵਾਸਤੇ ਨਾ ਆਪਾਂ ਦੇਸੀ ਆਂਡੇ ਲੈ ਕੇ ਆਏ ਆ। ਦੇਸੀ ਆਂਡੇ ਵੀ ਤੁਸੀਂ ਐਂ ਲਾ ਲਓ ਯਾਰ, ਸਿਉਆਂ ਜਿੱਡੇ ਜਿੱਡੇ ਦੇਸੀ ਆਂਡੇ ਨੇ। ਤੇ ਬਾਕੀ ਆਪਾਂ ਤੁਹਾਨੂੰ ਕੁਆਲਿਟੀ ਚੈੱਕ ਕਰਾਉਂਦੇ ਆ, ਬਾਈ ਤੋਂ ਪੁੱਛਦੇ ਆ ਵੀ ਕਿਹੜੀ ਕਿਹੜੀ ਨਸਲ ਦੇ ਉਹ ਆਂਡੇ ਨੇ। ਤੇ ਆ ਜਾਓ ਮਾੜਾ ਜਿਹਾ ਕੈਮਰਾ ਮਾਰੀਂ ਨੇੜੇ। ਬਾਈ ਜੀ, ਕੀ ਹਾਲ ਨੇ? ਠੀਕ ਹੋ ਬਾਈ? ਤੇ ਲੈ ਬਾਈ, ਆਹ ਦਿਖਾ ਦਈਏ ਆਪਾਂ, ਦੇਸੀ ਆਂਡੇ ਆ ਗਏ ਵੀ, ਆਹ ਛੋਟੀਆਂ ਮੁਰਗੀਆਂ ਆ ਗਏ ਬਾਈ ਜੀ ਇਹ।
ਪਿਓਰ ਦੇਸੀ, ਜਿਵੇਂ ਆਪਾਂ ਘਰਾਂ 'ਚ ਮੁਰਗੀਆਂ ਪਾਲਦੇ।
ਠੀਕ ਹੈ ਜੀ, ਦੇਸੀ ਫੀਡ ਵਾਲੇ ਜੀ, ਆਹ ਲਾਓ ਮਾੜਾ ਜਿਹਾ।
ਫੀਡ ਤੋਂ ਬਗੈਰ ਜੀ, ਨੈਚੁਰਲ।
ਨੈਚੁਰਲ ਆ।
ਦੇਸੀ ਖੁਰਾਕ ਤੇ ਜੀ।
ਦੇਸੀ ਖੁਰਾਕ ਤੇ।
ਹਾਂਜੀ।
ਤੇ ਆਹ ਬਾਈ ਜੀ ਏਡੇ ਏਡੇ?
ਇਹ ਫੀਡ ਵਾਲੇ ਜੀ।
ਇਹ ਫੀਡ ਵਾਲੇ ਆ ਗਏ।
ਹਾਂਜੀ।
ਲੈ ਵੀ ਦੇਖ ਸਕਦੇ ਹੋ ਤੁਸੀਂ, ਤੁਸੀਂ ਐਂ ਲਾ ਲਓ ਯਾਰ, ਸਿਉਆਂ ਜਿੱਡੇ ਜਿੱਡੇ, ਹਨਾ ਬਾਈ?
ਹਾਂਜੀ, ਹਾਂਜੀ।
ਪੂਰਾ ਡਬਲ, ਇਹ ਡਬਲ ਗੋਲੀ ਦਾ ਹਨਾ ਬਾਈ ਜੀ?
ਇਹ ਡਬਲ ਜਰਦਾ।
ਤੇ ਇਹ ਮੰਨ ਲਓ ਨਸਲ ਕਿਹੜੀ ਹੁੰਦੀ ਹੈ ਜੀ ਇਹ?
ਨਸਲ ਇਹ ਹੁੰਦਾ ਪੇਰੈਂਟ ਜੀ।
ਪੇਰੈਂਟ।
ਵੱਡੀ ਮੁਰਗੀ, ਪੇਰੈਂਟ।
ਵੱਡੀ ਮੁਰਗੀ, ਠੀਕ ਹੈ ਜੀ। ਤੇ ਆਹ ਆ ਗਿਆ ਛੋਟੇ ਵਾਲਾ ਜੀ।
ਨੈਚੁਰਲ, ਜਿਵੇਂ ਆਪਾਂ ਘਰਾਂ 'ਚ ਮੁਰਗੀਆਂ ਪਾਲਦੇ ਆ, ਉਹ।
ਬਿਲਕੁਲ ਜੀ। ਇਹ ਹਾਂ, ਤਾਂਹੀਓ ਇਹਦਾ ਆਂਡਾ ਛੋਟਾ ਹੈ ਨਾ ਜੀ?
ਹਾਂਜੀ, ਹਾਂਜੀ।
ਤੇ ਬਾਕੀ ਸਿਰੇ ਆ ਜਾ ਬਾਈ, ਮਾੜਾ ਇੱਧਰ ਵੀ ਦਿਖਾ ਦੇ।
ਹਾਂਜੀ।
ਆਪਾਂ ਪਹਿਲਾਂ ਭੰਨ ਕੇ ਵੇਖਿਆ, ਵੇਖ ਸਕਦੇ ਤੁਸੀਂ।
ਆਹ ਦੇਖੋ ਜੀ।
ਕਲਰ ਵੇਖ ਸਕਦੇ ਹੋ ਬਹੁਤ, ਤੁਸੀਂ ਐ ਮੰਨ ਲਓ ਵੀ ਪੂਰਾ, ਆ ਦੇਖ ਯਾਰ।
ਸ਼ਹਿਦ ਵਰਗਾ ਅੰਡਾ ਹੋਊ ਜੀ।
ਬਿਲਕੁਲ, ਬਿਲਕੁਲ, ਜਮਾ ਮਖਿਆਲ ਵਰਗਾ ਲੱਗਦਾ ਹੈ ਨਾ ਬਾਈ?
ਹਾਂਜੀ।
ਤੇ ਬਾਕੀ ਸਿਰੇ ਦੇਸੀ ਚੀਜ਼ਾਂ ਦੀ ਤਾਂ ਫਿਰ ਬਾਈ ਤੁਹਾਨੂੰ ਪਤਾ ਪਛਾਣ ਵੱਖਰੀ ਹੁੰਦੀ ਹੈ ਨਾ।
ਹਾਂਜੀ।
ਤੇ ਵੇਖ ਸਕਦੇ ਹੋ ਬਾਈ ਜੀ ਆਪਣੇ ਕੋਲੇ ਆਏ ਨੇ।
ਰੇਟ ਵੀ ਬਾਈ ਜੀ ਰੱਖਿਆ ਬਿਲਕੁਲ।
ਹਾਂਜੀ ਬਾਈ ਜੀ।
ਰੇਟ ਵੀ ਜਾਇਜ਼ ਰੱਖਿਆ, ਜੇ ਮੈਂ 20 ਰੁਪਏ ਵੇਚਾਂ ਤਾਂ ਵੀ ਅੰਡਾ ਵਿਕੂ ਜੀ।
ਹਾਂਜੀ ਹਾਂ, ਵਿਕਦਾ ਹੈ।
ਹਾਂਜੀ।
ਤੇ ਆਪਾਂ ਕੀ ਰੇਟ ਦਿੰਦੇ ਆ ਬਾਈ ਜੀ ਇਹ ਛੋਟੇ ਵਾਲਾ?
12 ਰੁਪਏ।
ਇਹ 12 ਰੁਪਏ ਪੀਸ ਆ ਗਿਆ ਜੀ। ਇਹ ਵਾਲਾ ਜੀ?
ਇਹ 15 ਜੀ।
ਇਹ 15 ਰੁਪਏ। ਲੈ ਵੀ ਵੇਖ ਸਕਦੇ ਹੋ ਤੁਸੀਂ, ਐ ਲਾ ਲਾ ਜੇ ਇਸ ਹਿਸਾਬ ਨਾਲ ਵੀ ਲਾਈਏ ਤਾਂ 24-25 ਰੁਪਏ ਬਣਦੇ ਨੇ, ਤਾਂ ਤੁਸੀਂ ਐ ਮੰਨ ਲਓ ਵੀ ਆਹ ਆਂਡਾ ਦੋ ਆਂਡਿਆਂ ਦੇ ਬਰਾਬਰ ਹੈ ਨਾ, ਡਬਲ ਗੋਲੀ ਵਾਲਾ।
ਬਰਾਬਰ ਹੈ।
ਤੇ ਬਾਕੀ ਸਿਰੇ ਲੋਕੇਸ਼ਨ ਆਪਾਂ ਇੱਕ ਵਾਰੀ ਜ਼ਰੂਰ ਦਿਖਾ ਦਈਏ। ਦੇਖ ਸਕਦੇ ਆ ਬਾਈ ਹੋਰੀ ਪਹੁੰਚੇ ਨੇ ਬਾਈ ਕੋਲੇ ਸਪੈਸ਼ਲੀ, ਕਿਉਂ ਇੱਧਰਲੀ ਸਾਈਡ ਦੇ ਵਿੱਚ ਦੇਸੀ ਜਿਹੜਾ ਮੁਰਗੀਆਂ ਦਾ ਬਹੁਤ ਵੱਡਾ ਬਾਈ ਨੇ ਥੋ ਖੋਲ੍ਹਿਆ ਹੋਇਆ, ਜਿੱਥੋਂ ਤੱਕ ਵੀ ਜਾਂਦਾ ਬਾਈ ਦਾ ਪੂਰਾ ਵਧੀਆ ਆਂਡਾ ਜਾਂਦਾ ਸੇਫਟੀ ਨਾਲ, ਹਨਾ ਬਾਈ ਜੀ?
ਹਾਂਜੀ, ਹਾਂਜੀ, ਹਾਂਜੀ।
ਤੇ ਬਾਈ ਜੀ, ਲੋਕੇਸ਼ਨ ਆਪਣੀ ਆ ਗਈ ਰਮਦੱਤੇ ਵਾਲਾ ਪਿੰਡ ਜੀ।
ਹਾਂਜੀ, ਰਮਦੱਤੇ ਵਾਲਾ।
ਇੱਧਰਲੀ ਸਾਈਡ ਆ ਗਈ ਬਾਈ ਜੀ ਮਾਨਸਾ ਤੇ ਇੱਧਰਲੀ ਆ ਗਿਆ ਬਾਈ ਤਲਵੰਡੀ ਰੋਡ, ਹਨਾ?
ਹਾਂਜੀ।
ਤੇ ਰਮਦੱਤੇ ਵਾਲਾ ਪਿੰਡ ਦੇ ਵਿੱਚ ਹੀ ਆ ਬਾਈ ਜੀ, ਹਨਾ?
ਹਾਂਜੀ, ਮੇਨ ਰੋਡ ਤੇ ਹੈ ਜੀ।
ਮੇਨ ਰੋਡ ਤੇ। ਬਾਈ ਜੀ, ਕੀ ਨਾਮ ਤੇ ਆਪਣਾ ਇਹ?
ਮੇਰਾ ਨਾਂ ਜੀ SS ਦੇਸੀ ਪੋਲਟਰੀ ਫਾਰਮ।
ਠੀਕ ਹੈ ਜੀ, SS ਦੇਸੀ ਪੋਲਟਰੀ ਫਾਰਮ।
ਹਾਂਜੀ।
ਤੇ ਬਾਈ ਜੀ ਆਪਣਾ ਮਤਲਬ ਉਹ ਦਿਓ, ਆਪਣਾ ਨੰਬਰ ਬੋਲਿਓ।
ਨੰਬਰ ਜੀ 99149 45318 ਜੀ।
ਜੀ।
99।
ਹਾਂਜੀ, ਬਾਕੀ ਸਿਰੇ ਵੀਰੇ ਦਾ ਆਪਾਂ ਨੰਬਰ ਸਕਰੀਨ ਤੇ ਵੀ ਛੱਡਾਂਗੇ। ਇੱਕ ਵਾਰੀ ਨੰਬਰ ਜ਼ਰੂਰ ਬੋਲਿਓ, ਦੂਜੀ ਵਾਰੀ ਵੀ ਬੋਲ ਦਿਓ ਜਿਹੜਾ ਤੁਹਾਡਾ ਦੂਜਾ ਨੰਬਰ।
99153 99301 ਜੀ।
ਜੀ। ਜੀ ਬਾਈ ਜੀ।
ਹਾਂਜੀ।
ਤੇ ਬਾਈ ਜੀ ਨਾਲ ਸੰਪਰਕ ਜ਼ਰੂਰ ਬਣਾਇਓ।
ਹਾਂਜੀ।
ਧੰਨਵਾਦ।
ਠੀਕ ਹੈ।